ਆਂਦੇ ਹਿਸਾਬ ਦਿੰਦੇ ਆ, ਉਹਦੀ ਪਹਿਲੋਂ ਲੱਗਦੀ ਤਿਆਰੀ ਆਪਣੀ ਫੁੱਲ ਕਰਕੇ ਆਇਆ। ਦੋ ਪਿਸਤੌਲ ਹੀ, ਪੰਜ ਛੇ ਬੰਦੇ ਲਿਆਂਦੇ, ਉਹਨਾਂ ਕੋਲ ਪਿਸਤੌਲ ਹੀ ਤੇ ਸਿੱਧੇ ਆਣ ਕੇ ਇਹਦੇ ਗੋਲੀਆਂ ਮਾਰਨ ਲੱਗ ਪਈਆਂ।
ਉਹਨਾਂ ਸਿੱਧੀਆਂ ਗੋਲੀਆਂ ਮਾਰਤੀਆਂ।
ਇੱਕ ਸਾਡੇ ਮੁੰਡੇ ਅਮਨਦੀਪ ਦੇ ਮਾਰੀ, ਇਹਦੇ ਭੱਜ ਕੇ ਬੰਨੇ ਹੋ ਗਿਆ ਵਾ। ਤੇ ਇਹਦੀ ਪਹਿਲੋਂ ਤਿਆਰੀ ਸੀ ਵੀ ਇਹਨਾਂ ਨੂੰ ਮਾਰਨਾ ਮਾਰਨਾ ਵਾ।
ਗੋਲੀ
ਗੁਰਦਿਆਲ ਸਿੰਘ ਸਾਬਕਾ ਸ- ਅਹ ਮੌਜੂਦਾ ਸਾਬਕਾ ਸਰਪੰਚ ਵਾ, ਨਾਲ ਨਿਸ਼ਾਨ ਸਿੰਘ ਵਾ, ਤੇ ਇਹ ਸੱਤ ਅੱਠ ਬੰਦੇ ਲੈ ਕੇ ਆਇਆ ਵਾ। ਪਿਸਤੌਲ ਸਾਰਿਆਂ ਕੋਲ ਹਥਿਆਰ ਵਾ, ਇਹਨਾਂ ਪਹਿਲਾਂ ਕੋਈ ਫੁੱਲ ਤਿਆਰੀ ਲਿਆਂਦੀ ਆ। ਇਹ ਸਿੱਧੇ ਮਾਰ ਮਾਰ ਕੇ ਤੇ ਆਪ ਭੱਜ ਗਿਆ ਗਿਆ ਵੀ ਟੌਰ ਨਾ ਨਾ ਕਿਸੇ ਦੀ ਜੁਰਤ ਹੈ, ਲਾਸ਼ ਚੁੱਕ ਕੇ ਵਿਖਾਓ। ਜਦੋਂ ਅਸੀਂ ਉਹਨਾਂ ਚਿਰ ਆਏ, ਉਹਨਾਂ ਟੌਰ ਨਾਲ ਗਿਆ ਤਾਂ ਮਾਰਿਆ ਵੀ ਮੈਂ ਜੋ ਪੰਜ ਗੋਲੀਆਂ ਇਹਦੇ ਮਾਰੀਆਂ ਤੇ ਦੋ ਉਹਦੇ ਮਾਰੀਆਂ।
ਦੋ ਸਰਪੰਚ ਸਾਬਕਾ ਵਾ, ਇਹਦਾ ਤਾਇਆ, ਉਹਦੇ ਮਾਰੀਆਂ।
ਸੰਤ ਉਹਦੇ ਮਾਰੀਆਂ ਜਰਨੈਲ ਸਿੰਘ ਆ ਜੀ।
ਜਿਹਨੇ
ਤੇ ਜਿਹੜਾ ਅਮਨ ਹੀ, ਅਮਨ ਤੇ ਵੀ ਲੱਗਾ ਗੋਲੀ ਮਾਰਨ, ਉਹ ਭੱਜ ਗਿਆ, ਉਹਦੇ ਵੀ ਮਾਰੀਆਂ ਇਹਨੇ। ਤੇ ਜਿਹੜੇ ਦੂਜੇ ਪੰਚਾਇਤ ਵਾਲੇ ਉਹ ਸਾਈਡ ਤੇ ਹੋ ਗਏ, ਜਦੋਂ ਗੋਲੀਆਂ ਦਾ ਜੇ ਗਾਂਹ ਹੋਇਆ ਦੂਜਿਆਂ ਨੂੰ ਮੈਂ ਮਾਰ ਦੇਣਾ ਜੀ। ਇੱਕ ਨਜਾਇਜ਼ ਪਿਸਤੌਲ ਆ ਤੇ ਇੱਕ ਲਾਇਸੈਂਸੀ ਇਹਦੇ ਕੋਲ ਆ, ਤੇ ਜਿਹੜੇ ਮੁੰਡੇ ਦੂਜੇ ਉਹਨਾਂ ਕੋਲ ਨਜਾਇਜ਼ ਹਥਿਆਰ ਵਾ। ਇਹਨਾਂ ਪਿੰਡ 'ਚ ਨਾ ਕਦੀ ਦੋ ਸੌ ਦੋ ਸੌ ਬੰਦਾ ਪਿੰਡ 'ਚ ਲਿਆ ਕੇ ਦਹਿਸ਼ਤ ਜਿਆਦੀ ਬਣਾਉਣ ਡਿਆ।
ਪੂਰੀ ਸਲਾਹ ਬਣਾ ਕੇ ਆਏ ਆ।
ਲਾਮਾ ਮੇਲੇ ਤੇ ਦੋ ਸੌ ਦੋ ਸੌ ਗੱਡੀ ਲਿਆਉਂਦਾ ਵਾ ਇਹ। ਇਹ ਪਿੰਡ ਜਾਂਦਾ ਮੈਂ ਕਿਸੇ ਨੂੰ ਰਹਿਣ ਨਹੀਂ ਦੇਣਾ। ਇਹਨੇ ਬਹੁਤੀ ਦਹਿਸ਼ਤ ਪਾਈ ਆ ਸਾਡੇ ਇਹੋ ਪ੍ਰਸ਼ਾਸਨ ਇਹਦਾ ਸਖਤ ਤੋਂ ਸਖਤ ਕਾਰਵਾਈ ਕੀਤੀ ਆ। ਹਾਂਜੀ, ਉਹ ਉਹ ਹੈ ਕਿ ਸਰਪੰਚ ਹੀ ਆ ਆਮ ਪਾਰਟੀ ਦਾ, ਕਦੀ ਉਹ ਅਕਾਲੀਆਂ 'ਚ ਹੋ ਜਾਂਦਾ, ਕਦੀ ਕਾਂਗਰਸ 'ਚ ਹੋ ਜਾਂਦਾ।
ਸਰਕਾਰੀ।
ਇਹ ਜੀ ਆਪਣਾ ਰਟੌਲ ਪਿੰਡ ਆ। ਅੱਜ ਉੱਥੇ ਪਿੰਡ ਦੀ ਪੰਚਾਇਤ ਦੀ ਬੋਲੀ ਹੋ ਰਹੀ, ਤੇ ਬੋਲੀ ਦੌਰਾਨ ਹੀ ਇਹਨਾਂ ਦੀ ਆਪਸ ਵਿੱਚ ਤੂੰ ਤੂੰ ਮੈਂ ਮੈਂ ਹੋਈ ਆ ਤੇ ਉੱਥੇ ਹੀ ਜਿਹੜੀਆਂ ਗੋਲੀਆਂ ਬੰਦਿਆਂ ਤੇ ਮਾਰ ਦਿੱਤੀਆਂ ਗਈਆਂ। ਇੱਕ ਦੀ ਡੈਥ ਹੋ ਗਈ ਆ, ਦੂਜਾ amritsar ਰੈਫਰ। ਇਹਦਾ ਨਾਮ ਸਾਹਿਬ ਇਲੈਕਸ਼ਨ ਲੜਿਆ ਸੀਗੇ ਸਰਪੰਚ ਜਰਨੈਲ ਸਿੰਘ ਦਾ ਨਾਮ। ਇੱਕ ਜ਼ਖਮੀ ਹੋਇਆ, ਉਹ amritsar ਗੁਰੂ ਉੱਥੇ amritsar ਰੈਫਰ ਕੀਤਾ।
ਆਂਦੇ ਹਿਸਾਬ ਦਿੰਦੇ ਆ, ਉਹਦੀ ਪਹਿਲੋਂ ਲੱਗਦੀ ਤਿਆਰੀ ਆਪਣੀ ਫੁੱਲ ਕਰਕੇ ਆਇਆ। ਦੋ ਪਿਸਤੌਲ ਹੀ, ਪੰਜ ਛੇ ਬੰਦੇ ਲਿਆਂਦੇ, ਉਹਨਾਂ ਕੋਲ ਪਿਸਤੌਲ ਹੀ ਤੇ ਸਿੱਧੇ ਆਣ ਕੇ ਇਹਦੇ ਗੋਲੀਆਂ ਮਾਰਨ ਲੱਗ ਪਈਆਂ।
ਉਹਨਾਂ ਸਿੱਧੀਆਂ ਗੋਲੀਆਂ ਮਾਰਤੀਆਂ।
ਇੱਕ ਸਾਡੇ ਮੁੰਡੇ ਅਮਨਦੀਪ ਦੇ ਮਾਰੀ, ਇਹਦੇ ਭੱਜ ਕੇ ਬੰਨੇ ਹੋ ਗਿਆ ਵਾ। ਤੇ ਇਹਦੀ ਪਹਿਲੋਂ ਤਿਆਰੀ ਸੀ ਵੀ ਇਹਨਾਂ ਨੂੰ ਮਾਰਨਾ ਮਾਰਨਾ ਵਾ।
ਗੋਲੀ।
ਗੁਰਦਿਆਲ ਸਿੰਘ ਸਾਬਕਾ ਸ- ਅਹ ਮੌਜੂਦਾ ਸਾਬਕਾ ਸਰਪੰਚ ਵਾ, ਨਾਲ ਨਿਸ਼ਾਨ ਸਿੰਘ ਵਾ, ਤੇ ਇਹ ਸੱਤ ਅੱਠ ਬੰਦੇ ਲੈ ਕੇ ਆਇਆ ਵਾ। ਪਿਸਤੌਲ ਸਾਰਿਆਂ ਕੋਲ ਹਥਿਆਰ ਵਾ, ਇਹਨਾਂ ਪਹਿਲਾਂ ਕੋਈ ਫੁੱਲ ਤਿਆਰੀ ਲਿਆਂਦੀ ਆ।
ਇਹ ਸਿੱਧੇ ਮਾਰ ਮਾਰ ਕੇ ਤੇ ਆਪ ਭੱਜ ਗਿਆ ਗਿਆ ਵੀ ਟੌਰ ਨਾ ਨਾ ਕਿਹਦੀ ਜੁਰਤ ਹੈ, ਲਾਸ਼ ਚੁੱਕ ਕੇ ਵਿਖਾਓ। ਜਦੋਂ ਅਸੀਂ ਉਹਨਾਂ ਚਿਰ ਆਏ, ਉਹਨਾਂ ਟੌਰ ਨਾਲ ਗਿਆ ਦਾ ਮਾਰਿਆ ਵੀ ਮੈਂ ਜੋ ਪੰਜ ਗੋਲੀਆਂ ਇਹਦੇ ਮਾਰੀਆਂ ਤੇ ਦੋ ਉਹਦੇ ਮਾਰੀਆਂ।
ਜੋ ਸਰਪੰਚ ਸਾਬਕਾ ਵਾ, ਇਹਦਾ ਤਾਇਆ, ਉਹਦੇ ਮਾਰੀਆਂ।
ਸੰਤ ਉਹਦੇ ਮਾਰੀਆਂ ਜਰਨੈਲ ਸਿੰਘ ਜੀ।
ਜਿਹਨੇ
ਤੇ ਜਿਹੜਾ ਅਮਨ ਹੀ ਅਮਨ ਦੇ ਵੀ ਲੱਗਾ ਗੋਲੀ ਮਾਰਨੇ, ਉਹ ਭੱਜ ਗਿਆ, ਉਹਦੇ ਵੀ ਮਾਰੀਆਂ ਇਹਨੇ। ਤੇ ਜਿਹੜੇ ਦੂਜੇ ਪੰਚਾਇਤ ਵਾਲੇ ਉਹ ਸਾਈਡ ਤੇ ਹੋ ਗਏ, ਜਦੋਂ ਗੋਲੀਆਂ ਦਾ ਜੇ ਗਾਂਹ ਹੋਇਆ ਦੂਜਿਆਂ ਨੂੰ ਮੈਂ ਮਾਰ ਦੇਣਾ ਜੀ। ਇੱਕ ਨਜਾਇਜ਼ ਪਿਸਤੌਲ ਆ ਤੇ ਇੱਕ ਲਾਇਸੈਂਸੀ ਇਹਦੇ ਕੋਲ ਆ, ਤੇ ਜਿਹੜੇ ਮੁੰਡੇ ਦੂਜੇ ਉਹਨਾਂ ਕੋਲ ਨਜਾਇਜ਼ ਹਥਿਆਰ ਵਾ। ਇਹਨਾਂ ਪਿੰਡ 'ਚ ਨਾ ਕਦੀ ਦੋ ਸੌ ਦੋ ਸੌ ਬੰਦਾ ਪਿੰਡ 'ਚ ਲਿਆ ਕੇ ਦਹਿਸ਼ਤ ਜਿਆਦੀ ਬਣਾਉਣ ਡਿਆ।
ਪੂਰੀ ਸਲਾਹ ਬਣਾ ਕੇ ਆਏ ਆ।
ਲਾਮਾ ਮੇਲੇ ਤੇ ਦੋ ਸੌ ਦੋ ਸੌ ਗੱਡੀ ਲਿਆਉਂਦਾ ਵਾ ਇਹ। ਇਹ ਪਿੰਡ ਜਾਂਦਾ ਮੈਂ ਕਿਸੇ ਨੂੰ ਰਹਿਣ ਨਹੀਂ ਦੇਣਾ। ਇਹਨੇ ਬਹੁਤੀ ਦਹਿਸ਼ਤ ਪਾਈ ਆ ਸਾਡੇ ਇਹੋ ਪ੍ਰਸ਼ਾਸਨ ਨਾਲ ਇਹਦਾ ਸਖਤ ਤੋਂ ਸਖਤ ਕਾਰਵਾਈ ਕੀਤੀ ਆ। ਹਾਂਜੀ, ਉਹ ਉਹ ਹੈ ਕਿ ਸਰਪੰਚ ਹੀ ਆ ਆਮ ਪਾਰਟੀ ਦਾ, ਕਦੀ ਉਹ ਅਕਾਲੀਆਂ 'ਚ ਹੋ ਜਾਂਦਾ, ਕਦੀ ਕਾਂਗਰਸ 'ਚ ਹੋ ਜਾਂਦਾ।
ਸਰਕਾਰੀ। ਇਹ ਜੀ ਆਪਣਾ ਰਟੌਲ ਪਿੰਡ ਆ। ਅੱਜ ਉੱਥੇ ਪਿੰਡ ਦੀ ਪੰਚਾਇਤ ਦੀ ਬੋਲੀ ਹੋ ਰਹੀ, ਪਰ ਬੋਲੀ ਦੌਰਾਨ ਹੀ ਇਹਨਾਂ ਦੀ ਆਪਸ ਵਿੱਚ ਤੂੰ ਤੂੰ ਮੈਂ ਮੈਂ ਹੋਈ ਆ ਤੇ ਉੱਥੇ ਹੀ ਜਿਹੜੀਆਂ ਗੋਲੀਆਂ ਬੰਦਿਆਂ ਤੇ ਮਾਰ ਦਿੱਤੀਆਂ ਗਈਆਂ। ਇੱਕ ਦੀ ਡੈਥ ਹੋ ਗਈ ਆ, ਦੂਜਾ amritsar ਰੈਫਰ। ਇਹਦਾ ਨਾਮ ਸਾਹਿਬ ਇਲੈਕਸ਼ਨ ਲੜਿਆ ਸੀਗੇ ਸਰਪੰਚ ਜਰਨੈਲ ਸਿੰਘ ਦਾ ਨਾਮ। ਇੱਕ ਜ਼ਖਮੀ ਹੋਇਆ, ਉਹ amritsar ਗੁਰੂ ਉੱਥੇ amritsar ਰੈਫਰ ਕੀਤਾ।
ਆਂਦੇ ਹਿਸਾਬ ਦਿੰਦੇ ਆ। ਉਹਦੀ ਪਹਿਲੋਂ ਲੱਗਦੀ ਤਿਆਰੀ ਆਪਣੀ ਫੁੱਲ ਕਰਕੇ ਆਇਆ। ਦੋ ਪਿਸਤੌਲ ਹੀ, ਪੰਜ ਛੇ ਬੰਦੇ ਲਿਆਂਦੇ, ਉਹਨਾਂ ਕੋਲ ਪਿਸਤੌਲ ਹੀ, ਤੇ ਸਿੱਧੇ ਆਣ ਕੇ ਇਹਦੇ ਗੋਲੀਆਂ ਮਾਰਨ ਲੱਗ ਪਈਆਂ।
ਉਹਨਾਂ ਸਿੱਧੀਆਂ ਗੋਲੀਆਂ ਮਾਰਤੀਆਂ।
ਇੱਕ ਸਾਡੇ ਮੁੰਡੇ ਅਮਨਦੀਪ ਦੇ ਮਾਰੀ, ਇਹਦੇ ਭੱਜ ਕੇ ਬੰਨੇ ਹੋ ਗਿਆ ਵਾ। ਤੇ ਇਹਦੀ ਪਹਿਲੋਂ ਤਿਆਰੀ ਸੀ ਵੀ ਇਹਨਾਂ ਨੂੰ ਮਾਰਨਾ ਮਾਰਨਾ ਵਾ।
ਗੋਲੀ
ਗੁਰਦਿਆਲ ਸਿੰਘ ਸਾਬਕਾ ਸ- ਮੌਜੂਦਾ ਸਾਬਕਾ ਸਰਪੰਚ ਵਾ, ਨਾਲ ਨਿਸ਼ਾਨ ਸਿੰਘ ਵਾ, ਤੇ ਇਹ ਸੱਤ ਅੱਠ ਬੰਦੇ ਲੈ ਕੇ ਆਇਆ ਵਾ। ਪਿਸਤੌਲ ਸਾਰਿਆਂ ਕੋਲ ਹਥਿਆਰ ਵਾ। ਇਹਨਾਂ ਪਹਿਲਾਂ ਕੋਈ ਹੁਣ ਤਿਆਰੀ ਲਿਆਂਦੀ ਆ। ਇਹ ਸਿੱਧੇ ਮਾਰ ਮਾਰ ਕੇ ਤੇ ਆਪ ਭੱਜ ਗਿਆ ਗਿਆ ਵੀ ਟੌਰ ਨਾ ਨਾ ਕਿਹਦੀ ਜੁਰਤ ਹੈ, ਲਾਸ਼ ਚੁੱਕ ਕੇ ਵਿਖਾਓ। ਜਦੋਂ ਅਸੀਂ ਉਹਨਾਂ ਚਿਰ ਆਏ, ਉਹਨਾਂ ਟੌਰ ਨਾਲ ਗਿਆ ਦਾ ਮਾਰਿਆ ਵੀ ਮੈਂ ਜੋ ਪੰਜ ਗੋਲੀਆਂ ਇਹਦੇ ਮਾਰੀਆਂ ਤੇ ਦੋ ਉਹਦੇ ਮਾਰੀਆਂ।
ਜੋ ਸਰਪੰਚ ਸਾਬਕਾ ਵਾ, ਇਹਦਾ ਤਾਇਆ, ਉਹਦੇ ਮਾਰੀਆਂ।
ਸੰਤ ਉਹਦੇ ਮਾਰੀਆਂ ਜਰਨੈਲ ਸਿੰਘ ਜੀ।
ਜਿਹਨੇ
ਤੇ ਜਿਹੜਾ ਅਮਨ ਹੀ ਅਮਨ ਦੇ ਵੀ ਲੱਗਾ ਗੋਲੀ ਮਾਰਨੇ, ਉਹ ਭੱਜ ਗਿਆ, ਉਹਦੇ ਵੀ ਮਾਰੀਆਂ ਇਹਨੇ। ਤੇ ਜਿਹੜੇ ਦੂਜੇ ਪੰਚਾਇਤ ਵਾਲੇ ਉਹ ਸਾਈਡ ਤੇ ਹੋ ਗਏ, ਜਦੋਂ ਗੋਲੀਆਂ ਦਾ ਜੇ ਗਾਂਹ ਹੋਇਆ ਦੂਜਿਆਂ ਨੂੰ ਮੈਂ ਮਾਰ ਦੇਣਾ ਜੀ। ਇੱਕ ਨਜਾਇਜ਼ ਪਿਸਤੌਲ ਆ ਤੇ ਇੱਕ ਲਾਇਸੈਂਸੀ ਇਹਦੇ ਕੋਲ ਆ, ਤੇ ਜਿਹੜੇ ਮੁੰਡੇ ਦੂਜੇ ਉਹਨਾਂ ਕੋਲ ਨਜਾਇਜ਼ ਹਥਿਆਰ ਵਾ। ਇਹਨਾਂ ਪਿੰਡ 'ਚ ਨਾ ਕਦੀ ਦੋ ਸੌ ਦੋ ਸੌ ਬੰਦਾ ਪਿੰਡ 'ਚ ਲਿਆ ਕੇ ਦਹਿਸ਼ਤ ਜਿਆਦੀ ਬਣਾਉਣ ਡਿਆ।
ਪੂਰੀ ਸਲਾਹ ਬਣਾ ਕੇ ਆਏ ਆ।
ਲਾਮਾ ਮੇਲੇ ਤੇ ਦੋ ਸੌ ਦੋ ਸੌ ਗੱਡੀ ਲਿਆਉਂਦਾ ਵਾ ਇਹ। ਇਹ ਪਿੰਡ ਜਾਂਦਾ ਮੈਂ ਕਿਸੇ ਨੂੰ ਰਹਿਣ ਨਹੀਂ ਦੇਣਾ। ਇਹਨੇ ਬਹੁਤੀ ਦਹਿਸ਼ਤ ਪਾਈ ਆ ਸਾਡੇ ਇਹੋ ਪ੍ਰਸ਼ਾਸਨ ਨਾਲ ਇਹਦਾ ਸਖਤ ਤੋਂ ਸਖਤ ਕਾਰਵਾਈ ਕੀਤੀ ਆ। ਹਾਂਜੀ, ਉਹ ਉਹ ਹੈ ਕਿ ਸਰਪੰਚ ਹੀ ਆ ਆਮ ਪਾਰਟੀ ਦਾ, ਕਦੀ ਉਹ ਅਕਾਲੀਆਂ 'ਚ ਹੋ ਜਾਂਦਾ, ਕਦੀ ਕਾਂਗਰਸ 'ਚ ਹੋ ਜਾਂਦਾ।
ਸਰਕਾਰੀ। ਇਹ ਜੀ ਆਪਣਾ ਰਟੌਲ ਪਿੰਡ ਆ। ਅੱਜ ਉੱਥੇ ਪਿੰਡ ਦੀ ਪੰਚਾਇਤ ਦੀ ਬੋਲੀ ਹੋ ਰਹੀ, ਪਰ ਬੋਲੀ ਦੌਰਾਨ ਹੀ ਇਹਨਾਂ ਦੀ ਆਪਸ ਵਿੱਚ ਤੂੰ ਤੂੰ ਮੈਂ ਮੈਂ ਹੋਈ ਆ ਤੇ ਉੱਥੇ ਹੀ ਜਿਹੜੀਆਂ ਗੋਲੀਆਂ ਬੰਦਿਆਂ ਤੇ ਮਾਰ ਦਿੱਤੀਆਂ ਗਈਆਂ। ਇੱਕ ਦੀ ਡੈਥ ਹੋ ਗਈ ਆ, ਦੂਜਾ amritsar ਰੈਫਰ। ਇਹਦਾ ਨਾਮ ਸਾਹਿਬ ਇਲੈਕਸ਼ਨ ਲੜਿਆ ਸੀਗੇ ਸਰਪੰਚ ਜਰਨੈਲ ਸਿੰਘ ਦਾ ਨਾਮ। ਇੱਕ ਜ਼ਖਮੀ ਹੋਇਆ, ਉਹ amritsar ਗੁਰੂ ਉੱਥੇ amritsar ਰੈਫਰ ਕੀਤਾ।
ਆਂਦੇ ਹਿਸਾਬ ਦਿੰਦੇ ਆ। ਉਹਦੀ ਪਹਿਲੋਂ ਲੱਗਦੀ ਤਿਆਰੀ ਆਪਣੀ ਫੁੱਲ ਕਰਕੇ ਆਇਆ, ਦੋ ਪਿਸਤੌਲ ਹੀ, ਪੰਜ ਛੇ ਬੰਦੇ ਲਿਆਂਦੇ, ਉਹਨਾਂ ਕੋਲ ਪਿਸਤੌਲ ਹੀ ਤੇ ਸਿੱਧੇ ਆਣ ਕੇ ਇਹਦੇ ਗੋਲੀਆਂ ਮਾਰਨ ਲੱਗ ਪਈਆਂ।
ਉਹਨਾਂ ਸਿੱਧੀਆਂ ਗੋਲੀਆਂ ਮਾਰਤੀਆਂ।
ਇੱਕ ਸਾਡੇ ਮੁੰਡੇ ਅਮਨਦੀਪ ਦੇ ਮਾਰੀ, ਇਹਦੇ ਭੱਜ ਕੇ ਬੰਨੇ ਹੋ ਗਿਆ ਵਾ। ਤੇ ਇਹਦੀ ਪਹਿਲੋਂ ਤਿਆਰੀ ਸੀ ਵੀ ਇਹਨਾਂ ਨੂੰ ਮਾਰਨਾ ਮਾਰਨਾ ਵਾ।
ਗੋਲੀ
ਗੁਰਦਿਆਲ ਸਿੰਘ ਸਾਬਕਾ ਸ- ਅਹ ਮੌਜੂਦਾ ਸਾਬਕਾ ਸਰਪੰਚ ਵਾ, ਨਾਲ ਨਿਸ਼ਾਨ ਸਿੰਘ ਵਾ, ਤੇ ਇਹ ਸੱਤ ਅੱਠ ਬੰਦੇ ਲੈ ਕੇ ਆਇਆ ਵਾ। ਪਿਸਤੌਲ ਸਾਰਿਆਂ ਕੋਲ ਹਥਿਆਰ ਵਾ, ਇਹਨਾਂ ਪਹਿਲਾਂ ਕੋਈ ਹੁਣ ਤਿਆਰੀ ਲਿਆਂਦੀ ਆ। ਇਹ ਸਿੱਧੇ ਮਾਰ ਮਾਰ ਕੇ ਤੇ ਆਪ ਭੱਜ ਗਿਆ ਗਿਆ ਵੀ ਟੌਰ ਨਾ ਨਾ ਕਿਸੇ ਦੀ ਜੁਰਤ ਹੈ, ਲਾਸ਼ ਚੁੱਕ ਕੇ ਵਿਖਾਓ। ਜਦੋਂ ਅਸੀਂ ਉਹਨਾਂ ਚਿਰ ਆਏ, ਉਹਨਾਂ ਟੌਰ ਨਾਲ ਗਿਆ ਤਾਂ ਮਾਰਿਆ ਵੀ ਮੈਂ ਜੋ ਪੰਜ ਗੋਲੀਆਂ ਇਹਦੇ ਮਾਰੀਆਂ ਤੇ ਦੋ ਉਹਦੇ ਮਾਰੀਆਂ।
ਜੋ ਸਰਪੰਚ ਸਾਬਕਾ ਵਾ, ਇਹਦਾ ਤਾਇਆ, ਉਹਦੇ ਮਾਰੀਆਂ ਜਿਹਨੇ।
ਸੰਤ ਉਹਦੇ ਮਾਰੀਆਂ ਜਰਨੈਲ ਸਿੰਘ ਆ ਜੀ। ਤੇ ਜਿਹੜਾ ਅਮਨ ਹੀ, ਅਮਨ ਦੇ ਵੀ ਲੱਗਾ ਗੋਲੀ ਮਾਰਨੇ, ਉਹ ਭੱਜ ਗਿਆ, ਉਹਦੇ ਵੀ ਮਾਰੀਆਂ ਇਹਨੇ। ਤੇ ਜਿਹੜੇ ਦੂਜੇ ਪੰਚਾਇਤ ਵਾਲੇ ਉਹ ਸਾਈਡ ਤੇ ਹੋ ਗਏ, ਜਦੋਂ ਗੋਲੀਆਂ ਦਾ ਜੇ ਗਾਂਹ ਹੋਇਆ ਦੂਜਿਆਂ ਨੂੰ ਮੈਂ ਮਾਰ ਦੇਣਾ ਜੀ। ਇੱਕ ਨਜਾਇਜ਼ ਪਿਸਤੌਲ ਆ ਤੇ ਇੱਕ ਲਾਇਸੈਂਸੀ ਇਹਦੇ ਕੋਲ ਆ, ਤੇ ਜਿਹੜੇ ਮੁੰਡੇ ਦੂਜੇ ਉਹਨਾਂ ਕੋਲ ਨਜਾਇਜ਼ ਹਥਿਆਰ ਵਾ। ਇਹਨਾਂ ਪਿੰਡ 'ਚ ਨਾ ਕਦੀ ਦੋ ਸੌ ਦੋ ਸੌ ਬੰਦਾ ਪਿੰਡ 'ਚ ਲਿਆ ਕੇ ਦਹਿਸ਼ਤ ਜਿਆਦੀ ਬਣਾਉਣ ਡਿਆ।
ਪੂਰੀ ਸਲਾਹ ਬਣਾ ਕੇ ਆਏ ਆ।
ਲਾਮਾ ਮੇਲੇ ਤੇ ਦੋ ਸੌ ਦੋ ਸੌ ਗੱਡੀ ਲਿਆਉਂਦਾ ਵਾ ਇਹ। ਇਹ ਪਿੰਡ ਜਾਂਦਾ ਮੈਂ ਕਿਸੇ ਨੂੰ ਰਹਿਣ ਨਹੀਂ ਦੇਣਾ। ਇਹਨੇ ਬਹੁਤੀ ਦਹਿਸ਼ਤ ਪਾਈ ਆ ਸਾਡੇ ਇਹੋ ਪ੍ਰਸ਼ਾਸਨ ਇਹਦਾ ਸਖਤ ਤੋਂ ਸਖਤ ਕਾਰਵਾਈ ਕੀਤੀ ਆ। ਹਾਂਜੀ, ਉਹ ਉਹ ਹੈ ਕਿ ਸਰਪੰਚ ਹੀ ਆ ਆਮ ਪਾਰਟੀ ਦਾ, ਕਦੀ ਉਹ ਅਕਾਲੀਆਂ 'ਚ ਹੋ ਜਾਂਦਾ, ਕਦੀ ਕਾਂਗਰਸ 'ਚ ਹੋ ਜਾਂਦਾ।
ਸਰਕਾਰੀ।
ਇਹ ਜੀ ਆਪਣਾ ਰਟੌਲ ਪਿੰਡ ਆ। ਅੱਜ ਉੱਥੇ ਪਿੰਡ ਦੀ ਪੰਚਾਇਤ ਦੀ ਬੋਲੀ ਹੋ ਰਹੀ, ਪਰ ਬੋਲੀ ਦੌਰਾਨ ਹੀ ਇਹਨਾਂ ਦੀ ਆਪਸ ਵਿੱਚ ਤੂ ਤੂ ਮੈਂ ਮੈਂ ਹੋਈ ਆ ਤੇ ਉੱਥੇ ਹੀ ਜਿਹੜੀਆਂ ਗੋਲੀਆਂ ਬੰਦਿਆਂ ਤੇ ਮਾਰ ਦਿੱਤੀਆਂ ਗਈਆਂ। ਇੱਕ ਦੀ ਡੈਥ ਹੋ ਗਈ ਆ, ਦੂਜਾ amritsar ਰੈਫਰ। ਇਹਦਾ ਨਾਮ।